ਇਹ ਵੀਰੇ ਹਾਈ ਕਾਰਬਨ ਦੀ ਬਣੀ ਹੋਈ ਹੈ, MS ਲੋਹੇ ਦੀ ਨਹੀਂ ਹੈਗੀ।
ਇਹ 'ਚ ਇਹ ਮਤਲਬ ਕਟਰ ਪਾਈ ਵੀ ਹੁੰਦੀ ਹੈਗੀ।
ਨਟ ਤਾਂ ਚਾਹੇ ਲਾ ਕੇ ਆਪਾਂ ਰੱਖ ਦੋ ਟੂਲ 'ਚ ਜੀ, ਪਹੀਆ ਬਾਹਰ ਨਹੀਂ ਨਿਕਲੂਗਾ।
ਇਹਦੇ 'ਚ ਕੋਈ ਕਟਰ ਵਗੈਰਾ ਨਹੀਂ ਹੁੰਦੀ ਹੈਗੀ।
ਆਹ ਲੱਗੀ ਹੋਈ ਨੇ ਇਹਦੇ 'ਚ, ਮਤਲਬ ਆਮ ਤਾਂ ਲਾਉਂਦੇ ਨੇ ਲੋਕ ਉਰੇ ਨਟ ਲਾ ਕੇ ਫਿੱਟ ਕਰਦੇ ਨੇ, ਆਪਾਂ ਨੇ ਪਾਈ ਵੀ ਇਹਦੇ 'ਚ ਕਟਰ 300 ਦੀ। ਇਹ ਦਿਖਾਵਾਂਗੇ ਤੁਹਾਨੂੰ ਆਪਾਂ ਦੂਜੀ ਰੇਹੜੀ ਜਿਹੜੀ ਵੀਲ ਵਾਲੀ ਗੱਲ ਸੀਗੀ, ਇੱਧਰ ਦਿਖਾਉਂਦੇ ਤੁਹਾਨੂੰ ਅੱਜ। ਆਹ ਦਿਖਾਉਂਦੇ ਤੁਹਾਨੂੰ ਵੀ ਜਿਹੜੀ ਆਪਾਂ ਦੱਸ ਰਹੇ ਸੀ ਵੀਲ ਵਾਲੀ ਗੱਲ ਵੀ ਉਹਦੇ 'ਚ ਕਟਰ ਆ ਪਾਈ ਵੀ, ਇਹਦੇ 'ਚ ਨਟ ਲਾਇਆ ਹੋਇਆ ਆਪਣੇ ਇੱਕ ਰਿਪੇਅਰ ਵਾਸਤੇ ਆਈ ਵੀ ਹੈ ਗੱਡੀ ਆਪਣੇ ਕੋਲੇ। ਇਹਦੇ 'ਚ ਐਵੇਂ ਹੁੰਦਾ ਜੀ, ਇਹਦੇ 'ਚ ਕੋਈ ਕਟਰ ਵਗੈਰਾ ਨਹੀਂ ਹੁੰਦੀ ਹੈਗੀ। ਆਹ ਲੱਗੀ ਵੀ ਨੇ ਐਵੇਂ, ਇਹ ਹੋਣ ਨਾਲ ਇਹਦੇ ਨਾਲ ਮਤਲਬ ਇਹ ਢਿੱਲ ਪੈਣੀ ਸ਼ੁਰੂ ਹੋ ਜਾਂਦੀ ਆ ਨਟ ਲੱਗ ਕੇ। ਇਹ ਆਪਣੀ ਇਹ ਸ਼ਾਫਟ ਹੁੰਦੀ ਆ, ਇਹਦੇ 'ਚ ਇਹ ਮਤਲਬ ਕਟਰ ਪਾਈ ਵੀ ਹੁੰਦੀ ਹੈਗੀ ਹੈ ਜੀ। ਅਤੇ ਕੋਈ ਪ੍ਰੋਬਲਮ ਆਉਣ ਦਾ ਕੋਈ ਮਤਲਬ ਨਹੀਂ ਹੈਗਾ ਜੀ। ਨਟ ਤਾਂ ਚਾਹੇ ਲਾ ਕੇ ਆਪਾਂ ਰੱਖ ਦੋ ਟੂਲ 'ਚ ਜੀ, ਪਹੀਆ ਬਾਹਰ ਨਹੀਂ ਨਿਕਲੂਗਾ। ਇਹ ਐਵੇਂ ਹੋ ਜਾਂਦਾ ਜਿਵੇਂ ਆਪਾਂ ਪੁਲੀ ਦੇ ਵਿੱਚ ਕਟਰ ਪਾ ਦਿੰਦੇ ਹਾਂ, ਹੱਲਣ ਦਾ ਮਤਲਬ ਕੋਈ ਨਹੀਂ ਹੈਗਾ ਜੀ।
ਬਈ ਇਹ ਜਿਹੜੀ ਸ਼ਾਫਟ ਆ ਸਾਰੇ ਜਿਵੇਂ ਪਾਉਂਦੇ ਹੋ, ਛੋਟੀ ਪਤਲੀ ਪਤਲੀ?
ਨਹੀਂ ਨਹੀਂ ਵੀਰੇ, ਇਹ ਸਾਰਿਆਂ 'ਚ 8 ਨੰਬਰ ਦੀ, 208 ਨੰਬਰ ਦੀ ਸ਼ਾਫਟ ਆ, ਵਿਚਾਲੇ ਤੋਂ 45 ਦਾ ਸਾਈਜ਼ ਹੁੰਦਾ ਇਹ। ਇਹ ਵੀਰੇ ਹਾਈ ਕਾਰਬਨ ਦੀ ਬਣੀ ਹੋਈ ਹੈ, MS ਲੋਹੇ ਦੀ ਨਹੀਂ ਹੈਗੀ। ਇਹ 'ਚੋਂ ਮੇਨ ਆਪਣੀਆਂ ਸ਼ਾਫਟਾਂ ਹੀ ਬਣਦੀਆਂ ਨੇ।
ਪੂਰੀ ਕੁਆਲਿਟੀ ਵਾਲਾ ਕੰਮ ਕਰਦੇ ਹੋ ਹੈ ਫਿਰ।
ਹਾਂਜੀ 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 ਵੀਰੇ।